ਘੁਰਕਵਿੰਡ ਦੀ ਰਹਿਣ ਵਾਲੀ ਗੁੰਮ ਹੋਈ ਲੜਕੀ ਦਾ ਅਜੇ ਤੱਕ ਕੋਈ ਪਤਾ ਨਹੀਂ ਲੱਗਾ ਅਤੇ ਹੁਣ ਤਰਨਤਾਰਨ ਦੇ ਪਿੰਡ ਰਾਣੀਵਾਲਾ ਦੇ 17 ਸਾਲਾ ਲੜਕੇ ਸੁਖਚੈਨ ਸਿੰਘ ਪੁੱਤਰ ਕੁਲਵੰਤ ਸਿੰਘ ਦੇ ਗੁੰਮ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਤਰਨਤਾਰਨ ਜ਼ਿਲ੍ਹੇ ਵਿੱਚ ਇੱਕ ਦਿਨ 'ਚ ਹੀ ਗੁੰਮਸ਼ੁਦਗੀ ਦੀ ਇਹ ਦੂਜੀ ਘਟਨਾ ਸਾਹਮਣੇ ਆਈ ਹੈ। ਸੁਖਚੈਨ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਉਹਨਾਂ ਦਾ ਬੇਟਾ ਸਿਹਤ ਪੱਖੋਂ ਬਿਲਕੁਲ ਠੀਕ-ਠਾਕ ਹੈ ਅਤੇ ਉਹ ਕੱਲ੍ਹ ਸਵੇਰ 6 ਵਜੇ ਦੇ ਕਰੀਬ ਘਰ ਤੋਂ ਲਾਪਤਾ ਹੈ। ਇਸ ਸੰਬੰਧੀ ਉਹਨਾਂ ਵੱਲੋਂ ਦਰਖਾਸਤ ਵੀ ਦੇ ਦਿੱਤੀ ਗਈ ਹੈ, ਪਰ ਉਹਨਾਂ ਦੇ ਬੱਚੇ ਦਾ ਕੋਈ ਵੀ ਪਤਾ ਨਹੀਂ ਲੱਗ ਰਿਹਾ। ਉਹਨਾਂ ਕਿਹਾ ਕਿ ਜੇਕਰ ਕਿਸੇ ਨੂੰ ਕੋਈ ਪਤਾ ਲੱਗੇ ਤਾਂ ਉਹ ਬੋਲੇ ਨੰਬਰਾਂ ਉੱਪਰ ਸੰਪਰਕ ਕਰਨ।
ਲਖਵਿੰਦਰ ਕੌਰ।
ਤੇ ਕੀ ਮਾਮਲਾ ਆਂਟੀ ਜੀ?
ਮਾਮਲਾ ਇਹ ਵੀ ਬੱਚਾ ਸਵੇਰੇ 6 ਵਜੇ ਉੱਠਿਆ ਘਰੋਂ, ਗੇਟ ਖੋਲ੍ਹਿਆ, ਘਰੋਂ ਬਾਹਰ ਗਿਆ ਅੱਡੇ ਤੇ।
ਹਾਂਜੀ।
ਤੇ ਅਸੀਂ ਉਸੇ ਵੇਲੇ ਧੁੰਦ ਦੇ ਕਾਰਨ ਵੀ ਬਾਹਰ ਗਏ ਵੀ ਕੁੱਤੇ ਕੱਤੇ ਬੱਚਿਆਂ ਨੂੰ ਪੈ ਨਾ ਜਾਣ ਕਿਤੇ, ਤੇ ਉਦੋਂ ਹੀ ਅਸੀਂ ਬਾਹਰ ਗਏ ਆ ਤੇ ਬੱਚਾ ਬਾਅਦ ਵਿੱਚ ਲਾਪਤਾ ਹੀ ਹੋ ਗਿਆ। ਅਸੀਂ ਵੇਂਹਦੇ ਫਿਰਦੇ ਰਹੇ, 8 ਵੱਜ ਗਿਆ, ਸਕੂਲ ਜਾਣਾ ਸੀ ਉਹਨੇ, ਤੇ ਅਸੀਂ ਮਗਰ ਪੈਰਵਾਈ ਕੀਤੀ ਵੀ ਬੱਚਾ ਘਰੇ ਨਹੀਂ ਆਇਆ, 8 ਵੱਜ ਗਏ ਆ, 8:30 ਹੋ ਗਏ, ਸਕੂਲ ਦਾ ਟਾਈਮ ਹੋ ਗਿਆ। ਫਿਰ ਵੀ ਮਤਲਬ 10 ਵੱਜ ਗਏ, ਅਸੀਂ ਫਿਰ ਬੱਚੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਬੱਚਾ 2 ਦਿਨ ਹੋ ਗਏ ਲੱਭਾ ਹੀ ਨਹੀਂ ਅਜੇ ਤਾਈਂ।
ਕਿੱਥੇ ਪੜ੍ਹਦਾ ਇਹ?
ਮੁੰਡਾ ਪਿੰਡ ਪੜ੍ਹਦਾ ਸੀ, ਅਸੀਂ ਸਕੂਲ ਵੀ ਗਏ ਹਾਂ ਉੱਦਣ।
ਕੀ ਨਾਮ ਕੀ ਵੀਰ ਦਾ?
ਸੁਖਚੈਨ ਸਿੰਘ।
ਤੇ ਕਿੰਨੀ ਉਮਰ?
ਇਹ ਸਾਢੇ ਕੁ 17 ਸਾਲ ਦਾ ਬੱਚਾ ਵਾ।
ਤੇ ਕਿੰਨੀ ਤਰੀਕ ਨੂੰ ਇਹ ਇੱਦਾਂ ਹੋਈ ਹੈ ਤੁਹਾਡੇ ਵੀਰ ਵਾਪਸ ਨਹੀਂ ਆਇਆ?
1 ਤਰੀਕ ਨੂੰ, 1 ਤਰੀਕ ਨੂੰ ਸਵੇਰੇ 6 ਵਜੇ ਗੇਟ ਖੋਲ੍ਹਿਆ ਵਾ, ਘਰੋਂ ਬਾਹਰ ਗਿਆ ਵਾ ਤੇ ਮੁੜ ਕੇ ਘਰੇ ਹੀ ਨਹੀਂ ਵਾਪਸ ਪਰਤਿਆ ਉਹ।
ਉਸ ਤੋਂ ਘਰੇ ਦੱਸ ਕੇ ਨਹੀਂ ਗਿਆ ਕਿਸੇ ਨੂੰ?
ਨਾ, ਘਰੇ ਕਿਸੇ ਨੂੰ ਕੁਛ ਨਹੀਂ ਦੱਸਿਆ, ਗੇਟ ਖੋਲ੍ਹਿਆ ਤੇ ਬਾਹਰ ਗਿਆ ਵਾ। ਮੈਂ ਕਿਹਾ ਬਾਹਰ ਘੁੰਮਦਾ ਹੋਣਾ, ਮੈਂ ਆਵਾਜ਼ਾਂ ਮਾਰੀਆਂ ਵਾ, ਪਰ ਨਹੀਂ, ਉਹ ਕਿਤੇ ਵੀ ਨਜ਼ਰ ਨਹੀਂ ਆਇਆ ਧੁੰਦ ਜ਼ਿਆਦਾ ਕਾਰਨ ਮੈਨੂੰ। ਬਾਅਦ ਵਿੱਚ ਅਸੀਂ ਮੋਟਰਸਾਈਕਲ 'ਤੇ ਵੇਖਣ ਗਏ ਚੋਲੇ ਤਾਈਂ, ਨਹੀਂ ਦਿਖਿਆ ਕਿਤੇ ਵੀ। ਲਾਗੇ ਲਾਗੇ ਅਸੀਂ ਸਾਰੇ ਆਸੇ ਪਾਸੇ ਵੇਖਿਆ ਵੀ ਬੱਚਾ ਮਿਲ ਨਹੀਂ ਰਿਹਾ ਸਾਨੂੰ। ਜ਼ਿਆਦਾ ਟਾਈਮ ਹੋਣ ਕਾਰਨ ਅਸੀਂ ਵੀ ਫਿਰ ਪੈਰਵਾਈ ਕੀਤੀ ਵੀ ਬੱਚਾ ਸਾਡਾ ਕਿੱਧਰ ਚਲ ਗਿਆ ਵਾ।
ਦਰਖਾਸਤ ਦਿੱਤੀ ਹੋਈ?
ਹਾਂਜੀ, ਥਾਣੇ ਵੀ ਅਸੀਂ ਦਰਖਾਸਤ ਦੇ ਕੇ ਆਏ ਹਾਂ।
ਨਿਸ਼ਾਨ ਸਿੰਘ ਜੀ।
ਤੇ ਵੀਰ ਜੀ, ਕੀ ਗੱਲਬਾਤ ਹੋਈ ਹੈ?
ਗੱਲਬਾਤ ਇੱਦਾਂ ਜੀ, ਸਾਡੇ ਚਾਚਾ ਜੀ ਦਾ ਲੜਕਾ ਵਾ ਸੁਖਚੈਨ ਸਿੰਘ, ਸਵੇਰੇ 6:30 ਵਜੇ ਤੋਂ ਘਰੋਂ ਨਿਕਲਿਆ ਵਾ ਅਤੇ ਮੁੜ ਕੇ ਘਰੇ ਵਾਪਸ ਨਹੀਂ ਆਇਆ। ਬਹੁਤ ਅਸੀਂ ਵੇਖਿਆ ਵਾ ਥਾਵਾਂ 'ਤੇ ਜਾ ਕੇ, ਹਾਲੇ ਤੱਕ ਕੋਈ ਗੱਲਬਾਤ ਨਹੀਂ ਇਹੋ ਜਿਹੀ ਵੀ ਮਿਲਿਆ ਨਹੀਂ।
ਤੇ ਥਾਣੇ ਦਰਖਾਸਤ ਵੀ ਜੀ ਦਿੱਤੀ?
ਹਾਂਜੀ, ਥਾਣੇ ਕੱਲ੍ਹ ਦੀ ਦਰਖਾਸਤ ਦਿੱਤੀ ਹੋਈ ਆ ਅਤੇ ਹਾਲੇ ਕੋਈ ਪੂਰਾ ਹੱਲ ਨਹੀਂ ਹੋ ਰਿਹਾ ਵੀ ਜਿਸ ਤਰ੍ਹਾਂ ਪੁਲਿਸ ਪ੍ਰਸ਼ਾਸਨ ਨੂੰ ਕਰ ਨਹੀਂ ਰਹੀ, ਕਹਿ ਰਹੀ ਆ ਵੀ ਕਰ ਰਹੇ ਹਾਂ ਕਾਰਵਾਈ।
ਤੁਹਾਡੇ ਤੱਕ ਪਹੁੰਚ ਨਹੀਂ ਕੀਤੀ ਘਰੇ ਆ ਕੇ?
ਕੋਈ ਗੱਲਬਾਤ ਨਹੀਂ ਹਾਲੇ ਹੋਈ ਘਰੇ।
ਤੇ ਕੀ ਮੰਗ ਕਰਦੇ ਜੀ ਹੁਣ?
ਮੰਗ ਇਹੋ ਕਰਦੇ ਹਾਂ, ਚਲੋ ਸਾਨੂੰ ਬੱਚਾ ਸਾਡਾ ਵਾਪਸ ਘਰ ਮਿਲਣਾ ਚਾਹੀਦਾ। ਪੁਲਿਸ ਪ੍ਰਸ਼ਾਸਨ ਵੀ ਸਾਥ ਦੇਵੇ ਸਾਡਾ, ਚਲੋ ਜਿਵੇਂ ਵੀਰ ਭਰਾ ਕੋਈ ਵੇਖੇ ਜਾਂ ਕੋਈ ਵੀ ਸਾਡਾ ਸਾਥ ਦੇਵੇ, ਸਾਨੂੰ ਦੱਸੇ।
ਮੇਰਾ ਨਾਮ ਖਜਾਨ ਸਿੰਘ।
ਤੇ ਵੀਰ ਜੀ, ਕੀ ਗੱਲਬਾਤ ਹੋਈ ਹੈ?
ਗੱਲਬਾਤ ਕੀ, ਇਹ ਮੁੰਡਾ 18 ਕੁ ਸਾਲ ਦੀ ਏਜ ਵਾ, 18 17.5 ਦਾ, ਕੋਈ 6:30 ਵਜੇ ਘਰੋਂ ਤੜਕੇ ਨਿਕਲਿਆ ਵਾ। ਧੁੰਦ ਬਹੁਤ ਹੀ, ਕੋਈ ਦੱਸ ਕੇ ਨਹੀਂ ਗਿਆ, ਕੋਈ ਕੁਛ ਨਹੀਂ ਆ, ਨਾ ਕੋਈ ਸਿਰ 'ਤੇ ਲੀੜਾ, ਪੈਰੀਂ ਚੱਪਲਾਂ ਵਾ, ਉਹ ਉਸ ਤਰ੍ਹਾਂ ਹੀ ਚਲ ਗਿਆ ਵਾ।
ਤੇ ਲਾਗੇ ਲਾਗੇ ਕੈਮਰੇ ਵੀ ਸਾਰੇ ਵੇਖੇ ਆ, ਕੋਈ ਨਹੀਂ ਦਿਖਿਆ ਤੇ ਪਤਾ ਨਹੀਂ ਲੱਗਾ ਕਿੱਧਰ ਚਲ ਗਿਆ ਤੇ ਅਜੇ ਤੱਕ ਨਹੀਂ ਆਇਆ। ਇਹ 1 ਤਰੀਕ ਦੀ ਗੱਲ ਵਾ। ਸਿਹਤ ਪੱਖੋਂ ਠੀਕ ਆ, ਕੋਈ ਗੱਲ ਨਹੀਂ ਇਹਦੇ, ਵਧੀਆ ਮੁੰਡਾ ਵਾ, ਕੋਈ ਇਹੋ ਜਿਹੀ ਗੱਲ ਨਹੀਂ। ਹਾਂਜੀ।
ਚੰਗਾ ਬੱਚਾ।
ਤੇ ਕੀ ਮੰਗ ਕਰਦੇ ਜੀ?
ਮੰਗ ਇਹੋ ਕਰਦੇ ਵੀ ਸਾਡਾ ਵੀ ਬੱਚਾ ਘਰ ਆਉਣਾ ਚਾਹੀਦਾ, ਪੁਲਿਸ ਪ੍ਰਸ਼ਾਸਨ ਸਾਡਾ ਸਾਥ ਦੇਵੇ। ਹਾਂਜੀ।
ਤੇ ਇੱਕ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ, ਮੇਰਾ ਨੰਬਰ ਤੇ 99145 77878 ਨੰਬਰ ਮੇਰਾ। ਤੇ ਕਿਸੇ ਵੀਰ ਭਰਾ ਨੂੰ ਇਹਦੇ ਬਾਰੇ ਪਤਾ ਲੱਗੇ ਤੇ ਸਾਡੇ ਨਾਲ ਸੰਪਰਕ ਕਰ ਸਕਦਾ। ਹਾਂਜੀ।